ਹਾਂਜੀ ਵੀਰੋ, ਤੁਸੀਂ ਫਿਲਮ ਦੇਖੀ ਹੋਣੀ ਡਾਕੂਆਂ ਦਾ ਮੁੰਡਾ। ਫਿਲਮ ਬਣਾਉਣ ਵਾਲਿਆਂ ਬਣਾਈ ਤੇ ਪੈਸੇ ਕਮਾ ਗਏ। ਫਿਰ ਡਾਕੂਆਂ ਦਾ ਮੁੰਡਾ ਦੋ ਆਈ, ਉਹ ਵੀ ਪੈਸੇ ਕਮਾ ਗਏ। ਫਿਰ ਡਾਕੂਆਂ ਦਾ ਮੁੰਡਾ ਤਿੰਨ ਆਈ, ਫਿਰ ਆ DEV KHAROD ਹੋਣੀ, ਫਿਰ ਪੈਸੇ ਕਮਾ ਗਏ। ਕਰੋੜਾਂ ਰੁਪਈਏ ਕਮਾ ਗਏ, ਅਰਬਾਂ ਰੁਪਈਏ ਕਮਾ ਗਏ, ਪਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਡਾਕੂ ਹੁੰਦੇ ਕੌਣ ਆ। ਅੱਜ ਤੁਹਾਨੂੰ ਮੈਂ ਦੱਸਦਾ ਵੀਰੋ, ਮੈਂ ਵੀ ਇਸੇ ਪੰਜਾਬ ਦੀ ਧਰਤੀ ਦਾ ਜੀਵ ਹਾਂ। ਹਜ਼ਾਰਾਂ ਸਾਲਾਂ ਤੋਂ ਸਾਡੇ ਪੁਰਖੇ ਵੀ ਇੱਥੇ ਰਹਿੰਦੇ ਆ। ਹੋ ਸਕਦਾ ਕੋਈ ਸਾਡੇ ਪੁਰਖਿਆਂ ਵਿੱਚ ਵੀ ਡਾਕੂ ਹੋਇਆ ਹੋਵੇ। ਮੈਂ ਤੁਹਾਨੂੰ ਦੱਸਦਾ ਪਹਿਲਾਂ ਤੇ ਡਾਕੂ ਹੁੰਦੇ ਕੌਣ ਆ, ਕਿਉਂਕਿ ਤੁਹਾਡੀਆਂ ਵੀਰੋ ਅੱਖਾਂ ਖੁੱਲਣ, ਪੰਜਾਬ ਦੇ ਲੋਕੋ ਅੱਖਾਂ ਖੁੱਲਣ ਯਾਰ। ਬੇੜਾ ਗਰਕ ਹੋ ਗਿਆ ਸਾਡਾ। ਕਿਉਂ? ਕਿਉਂਕਿ ਸਾਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ। ਵੀਰੋ, ਡਾਕੂ ਉਹ ਬੰਦਾ ਹੁੰਦਾ ਸੀ, ਉਹ ਸੂਰਮਾ ਬੰਦਾ ਹੁੰਦਾ ਸੀ ਜਿਹੜਾ ਦਹਾਂ ਨੌਂ ਦੀ ਕਿਰਤ ਕਰਕੇ ਖਾਂਦਾ ਹੁੰਦਾ ਸੀ, ਆਪਣੀ ਰੋਜੀ ਰੋਟੀ ਕਮਾਉਂਦਾ ਸੀ ਆਪਣੇ ਹੱਥੀਂ। ਪਰ ਇੱਕ ਟਾਈਮ ਤੇ ਉਸ ਨਾਲ ਸਿਸਟਮ 'ਚ ਬੈਠੇ ਲੋਕ, ਤਕੜੇ ਲੋਕ ਧੱਕਾ ਕਰਦੇ ਸੀ, ਧੱਕਾ ਕਰਦੇ ਸੀ। ਫਿਰ ਉਹ ਹਥਿਆਰ ਚੱਕਦਾ ਸੀ ਤੇ ਆਪਣੇ ਵਰਗੇ ਕਮਜ਼ੋਰ ਲੋਕ ਜਿਨ੍ਹਾਂ ਨਾਲ ਧੱਕਾ ਹੁੰਦਾ ਸੀ, ਉਹਨਾਂ ਸਾਰਿਆਂ ਨੂੰ ਇਕੱਠਾ ਕਰਦਾ ਸੀ, ਸਿਸਟਮ ਖਿਲਾਫ ਲੜਦਾ ਸੀ, ਸਿਸਟਮ ਖਿਲਾਫ ਲੜਦਾ ਸੀ, ਸਿਸਟਮ 'ਚ ਬੈਠੇ ਕਰਪਟ ਲੋਕਾਂ ਨੂੰ, ਵੱਡੇ ਫਰਾਡ ਧੋਖੇਬਾਜ਼ ਲੋਕਾਂ ਨੂੰ ਲੁੱਟਦਾ ਸੀ ਤੇ ਗਰੀਬਾਂ ਵਿੱਚ ਵੰਡਦਾ ਸੀ। ਉਹਨੂੰ ਕਹਿੰਦੇ ਸੀ ਡਾਕੂ। ਜਿਵੇਂ ਇੱਕ ਮਿਸਾਲ ਆ ਸਾਡੇ ਪੰਜਾਬ 'ਚ ਬਹੁਤ ਵੱਡੀ ਜੱਗਾ ਡਾਕੂ ਦੀ ਹੈਂ। ਤੇ ਲੋਕ ਇਹਨਾਂ ਨੂੰ, ਡਾਕੂਆਂ ਨੂੰ ਹੀ ਪੂਜਾ ਕਰਦੇ ਹੁੰਦੇ ਸੀ, ਇਹਨਾਂ ਨੂੰ ਰੱਬ ਮੰਨਦੇ ਸੀ। ਚੰਬਲ ਘਾਟੀ ਵਿੱਚ ਬਹੁਤ ਸਾਰੇ ਡਾਕੂ ਆ। ਤੁਸੀਂ ਮਾਨ ਸਿੰਘ ਦਾ ਨਾਂ ਸੁਣਿਆ, ਫੇਸਬੁੱਕ YouTube ਤੇ ਤੁਸੀਂ ਸਰਚ ਕਰ ਲਿਓ, ਉਹਦਾ ਮੰਦਿਰ ਬਣਿਆ ਹੋਇਆ। ਪਰ ਮੈਂ ਚੰਬਲ ਘਾਟੀ ਸਾਰੀ ਘੁੰਮਿਆ ਆ, ਉੱਥੇ ਸਿਰਫ ਡਾਕੂ ਮਾਨ ਸਿੰਘ ਦਾ ਹੀ ਮੰਦਿਰ ਨਹੀਂ ਬਣਿਆ, ਉੱਥੇ ਬਹੁਤ ਸਾਰੇ ਡਾਕੂਆਂ ਦੇ ਮੰਦਿਰ ਬਣੇ ਹੋਏ ਬਹੁਤ ਸਾਰੇ ਇਲਾਕਿਆਂ ਵਿੱਚ। ਉਹ ਉਹ ਲੋਕ ਸੀ ਜਿਹੜੇ ਕਮਜ਼ੋਰਾਂ ਦੇ ਵਾਸਤੇ, ਕਮਜ਼ੋਰਾਂ ਦੇ ਹੱਕਾਂ ਵਿੱਚ ਲੜੇ ਤੇ ਸ਼ਹੀਦ ਹੋ ਗਿਆ ਤੇ ਲੋਕਾਂ ਨੇ ਉਹਨਾਂ ਨੂੰ ਰੱਬ ਮੰਨਿਆ। ਇਹ ਤਕੜੇ ਲੋਕਾਂ ਨੂੰ ਫਰਾਡ, ਤਕੜੇ ਜਿਹੜੇ ਠੱਗ ਸੀ ਉਹਨਾਂ ਨੂੰ ਲੁੱਟਦੇ ਹੁੰਦੇ ਸੀ ਤੇ ਉਹਨਾਂ ਕੋਲ ਲੁੱਟ ਕੇ ਗਰੀਬਾਂ ਵਿੱਚ ਵੰਡਦੇ ਹੁੰਦੇ ਸੀ। ਇਹ ਇੱਕ ਬੜਾ ਪਵਿੱਤਰ ਨਾਮ ਮੰਨਿਆ ਜਾਂਦਾ ਸੀ। ਹੈਂ ਹੁਣ ਆ ਪੰਜਾਬੀ ਸਿਨੇਮੇ ਵਾਲੇ ਨਚਾਰਾਂ ਭੰਡਾਂ ਨੇ ਪਿਛਲੇ ਪੰਦਰਾਂ ਸਾਲਾਂ ਚੋਂ ਜੋ ਪੰਜਾਬ ਦਾ ਤੇ ਪੰਜਾਬੀਅਤ ਦਾ ਕੰਜਰਖਾਨਾ ਕੀਤਾ, ਬੇੜਾ ਗਰਕ ਕੀਤਾ ਤੇ ਖੁਦ ਕਰੋੜਾਂ ਅਰਬਾਂ ਰੁਪਈਏ ਕਮਾਏ ਆ, ਉਹ ਹੌਲੀ ਹੌਲੀ ਸਭ ਐਕਸਪੋਜ਼ ਹੋ ਰਿਹਾ ਕਿਵੇਂ ਕਿਵੇਂ ਇਹਨਾਂ ਨੇ ਕਿੰਨੀਆਂ ਕੁੜੀਆਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ। ਜਿਹੜਾ ਐਨ ਆਰ ਆਈਆਂ ਨੂੰ ਲੁੱਟਿਆ ਉਹ ਤੇ ਗੱਲਾਂ ਹੀ ਤਾਂ ਦੀਆਂ, ਉਹ ਮਾਈ ਗੋਡ, ਐਨ ਆਰ ਆਈ ਵਿਚਾਰੇ ਲੁੱਟੇ ਗਏ। ਦੇਖੋ, ਫਿਲਮ ਲਾਈਨ ਵਿੱਚ ਕੀ ਹੁੰਦਾ, ਸਭ ਜ਼ਬਾਨ ਤੇ ਹੁੰਦਾ ਆ, ਹੈ ਨਾ? ਇੱਥੇ ਕੋਈ ਐਗਰੀਮੈਂਟ ਉਹ ਸਭ ਚੀਜ਼ਾਂ ਕੁਛ ਨਹੀਂ ਹੁੰਦੀਆਂ। ਇਹ ਲੋਕ ਫਰਾਡ ਲੋਕ ਸੁਪਨਾ ਵਿਖਾਉਂਦੇ ਸੀ ਐਨ ਆਰ ਆਈਆਂ ਨੂੰ, ਉਹਨਾਂ ਕੋਲ ਪੈਸਾ ਖੁੱਲ੍ਹਾ ਹੁੰਦਾ ਸੀ, ਇਹੋ ਜਿਹਾ ਝੂਠ ਦਾ ਸੁਪਨਾ ਵਿਖਾਉਂਦੇ ਸੀ, ਉਹ ਲੁੱਟੇ ਜਾਂਦੇ ਸੀ ਵਿਚਾਰੇ, ਸ਼ਰਮ ਦੇ ਬਾਅਦ ਚ ਬੋਲਦੇ ਹੀ ਨਹੀਂ। ਵੀਰੋ, ਮੈਂ ਚਾਰ ਪੰਜ ਸਾਲ ਆਪਣੀਆਂ ਸਕ੍ਰਿਪਟਾਂ ਲੈ ਕੇ ਘੁੰਮਿਆ ਆ। ਮੈਂ ਜਿਹੜੇ ਵੀ ਪ੍ਰੋਡਿਊਸਰ ਨੂੰ ਮਿਲਿਆ ਉਹਨੂੰ, ਮੈਂ ਹੈਦਰਾਬਾਦ ਤੋਂ ਫਿਲਮ ਮੇਕਿੰਗ ਸਿੱਖੀ ਆ, ਜਿਹੜੇ ਵੀ ਮੈਂ ਪ੍ਰੋਡਿਊਸਰ ਨੂੰ ਮਿਲਿਆ ਉਹਨੂੰ ਮੈਂ ਸਾਰੀ ਕਹਾਣੀ ਦੱਸੀ ਕਿ ਇੱਦਾਂ ਇੱਦਾਂ ਵੀਰੇ, ਪਹਿਲੋਂ ਇੱਕ ਰਾਈਟਿੰਗ ਕੀਤੀ ਜਾਂਦੀ ਆ, ਫਿਰ ਉੱਤੇ ਵਰਕ ਕੀਤਾ ਜਾਂਦਾ ਆ। ਪਹਿਲੋਂ ਇੱਕ ਕਨਸੈਪਟ ਲੱਭਿਆ ਜਾਂਦਾ ਆ, ਉੱਤੇ ਰਾਈਟਿੰਗ ਕੀਤੀ ਜਾਂਦੀ ਆ, ਫਿਰ ਉੱਤੇ ਡਾਇਲੌਗ ਲਿਖੇ ਜਾਂਦੇ, ਚੰਗੇ ਐਕਟਰ ਲਏ ਜਾਂਦੇ, ਚੰਗਾ ਗੀਤ ਸੰਗੀਤ ਲਿਆ ਜਾਂਦਾ, ਚੰਗੀ ਫਿਲਮ ਬਣਾਈ ਜਾਂਦੀ, ਚੰਗਾ ਕੈਮਰਾਮੈਨ ਲਿਆ ਜਾਂਦਾ। ਫਿਲਮ ਬਣਾ ਕੇ ਫਿਰ ਉਹਦੀ ਚੰਗੀ ਪ੍ਰਮੋਸ਼ਨ ਕੀਤੀ ਜਾਂਦੀ। ਜੇ ਉਹ ਸਭ ਚੰਗਾ ਹੋਊਗਾ ਤਾਂ ਪੈਸੇ ਆਉਣਗੇ, ਨਹੀਂ ਤਾਂ ਨਹੀਂ ਆਉਣਗੇ। ਮੈਂ ਆਹ ਗੱਲ ਹਮੇਸ਼ਾ ਬੋਲਦਾ ਆ। ਤੇ ਉਹ ਪ੍ਰੋਡਿਊਸਰ ਕਹਿੰਦੇ, ਯਾਰ ਇਹ 'ਚ ਕਿਹੜੀ ਖਾਸ ਗੱਲ? ਕੋਈ ਮੇਰੇ ਮੇਰੀਆਂ ਫਿਲਮਾਂ ਮੇਰੇ ਤੇ ਪੈਸਾ ਲਾਉਣ ਵਾਸਤੇ ਕੋਈ ਤਿਆਰ ਹੀ ਨਹੀਂ ਹੋਇਆ, ਜਦ ਕਿ ਮੇਰੇ ਕੰਟੈਂਟ, ਕਨਸੈਪਟ, ਸਟੋਰੀਜ਼ ਬੜੀਆਂ ਵਧੀਆ ਸੀ। ਹੁਣ ਇਹ ਫਰਾਡ ਲੋਕ ਕਿਵੇਂ ਆ ਆਪਣੇ ਤੇ ਪੈਸੇ ਲਵਾ ਲੈਂਦੇ? ਇਹ ਇਹਨਾਂ ਨੇ ਨਾ ਚਾਰ ਪੰਜ ਦਸ ਆਪਣੇ ਕੋਲ ਹੀ ਬਹਾਏ ਹੁੰਦੇ ਠੱਗ, ਜਿਨ੍ਹਾਂ ਨੇ ਅੱਗਿਓਂ ਹਾਮੀ ਭਰਨੀ ਹੁੰਦੀ ਕਿ ਬੱਲੇ ਬੱਲੇ, ਇਹ ਤਾਂ ਬੰਦਾ ਹੀ ਬੜਾ ਵਧੀਆ, ਆਹ ਤੇ ਕੰਟੈਂਟ ਹੀ ਬੜਾ ਵਧੀਆ, ਆਹ ਤੇ ਬੱਲੇ ਬੱਲੇ। ਤੇ ਉਹ ਵਿਚਾਰੇ ਐਨ ਆਰ ਆਈ ਲੁੱਟੇ ਜਾਂਦੇ। ਬਹੁਤ ਐਨ ਆਰ ਆਈਆਂ ਦੀ ਲੁੱਟ ਕੀਤੀ ਇਹਨਾਂ ਨਚਾਰਾਂ ਭੰਡਾਂ ਨੇ। ਵੀਰੋ, ਤਿੰਨ ਫਿਲਮਾਂ ਡਾਕੂਆਂ ਦਾ ਮੁੰਡਾ ਤੇ ਬਣ ਗਈਆਂ, ਪਰ ਕਿਸੇ ਵੀ ਪੰਜਾਬ ਦੇ ਡਾਕੂ ਦਾ ਹਾਲੇ ਤੱਕ ਜ਼ਿਕਰ ਨਹੀਂ ਹੋਇਆ ਜਿਹਦੀ ਹਿਸਟਰੀ ਤੇ ਫਿਲਮ ਬਣ ਸਕੇ ਜਾਂ ਇਹਨਾਂ ਬਣਾਈ ਹੋਵੇ। ਇਹਨਾਂ ਨਕਲੀ ਫਿਲਮਾਂ ਬਣਾ ਬਣਾ ਪੈਸੇ ਕਮਾ ਲਏ, ਹੈ ਨਾ? ਚੰਗੀ ਗੱਲ ਇਹ ਕਦੀ ਨਹੀਂ। ਕਰਨਲ ਦੇ ਹੱਕ 'ਚ ਕੋਈ ਕਿਤੇ ਵੀ ਕੋਈ ਵੱਡਾ ਮੁ- ਮੁੱਦਾ ਹੁੰਦਾ ਹੈ, ਨਚਾਰ ਤੇ ਭੰਡ ਕੋਈ ਸਾਹਮਣੇ ਨਹੀਂ ਆਊਗਾ, ਸਿਰਫ ਇਹ ਫੇਕ ਗੱਲਾਂ ਕਰਨਗੇ। ਤੇ ਜਨਤਾ ਪੰਜਾਬ ਦੀ ਫੇਕ ਗੱਲਾਂ 'ਚ ਆਈ ਹੋਈ ਸੀ ਹੁਣ ਤੱਕ, ਹੁਣ ਨਿਕਲ ਚੁੱਕੇ ਆ ਬਾਹਰ, ਲੱਗ ਪਤਾ ਲੱਗ ਗਿਆ ਇਹ ਸਭ ਨਕਲੀ ਆ, ਹੈ ਨਾ? ਕਿਸੇ ਵੀ ਡਾਕੂ ਤੇ ਅੱਜ ਤੱਕ ਫਿਲਮ ਨਹੀਂ ਬਣੀ। ਵੀਰੋ, ਡਾਕੂ ਜਿਹੜੇ ਹੁੰਦੇ ਸੀ ਉਹ ਪੂਜਣ ਯੋਗ ਆ, ਜਨਤਾ ਉਹਨਾਂ ਦੀ ਪੂਜਾ ਕਰਦੀ ਸੀ, ਹੈ ਨਾ? ਉਹ ਇੱਕ ਮਸੀਹਾ ਹੁੰਦੇ ਸੀ ਜਨਤਾ ਦਾ। ਪਰ ਇਹਨਾਂ ਨੇ ਤਿੰਨ ਫਿਲਮਾਂ ਬਣਾ ਕੇ, DEV KHAROD ਨੇ ਪਹਿਲੀ ਬਣਾਈ ਡਾਕੂਆਂ ਦਾ ਮੁੰਡਾ, ਫੇਰ ਡਾਕੂਆਂ ਦਾ ਮੁੰਡਾ, ਫੇਰ ਹੁਣ ਬਣ ਰਹੀ ਆ, ਪਤਾ ਨਹੀਂ ਚਾਰ ਬਣ ਗਈਆਂ ਤੇ ਕਰੋੜਾਂ ਰੁਪਈਏ ਅੰਦਰ ਕਰ ਲਏ। ਇਹ ਆਪ ਤੇ ਇਹਨਾਂ ਇਹਨਾਂ ਦਾ ਕੰਮ ਹੀ ਆ ਪੈਸੇ ਅੰਦਰ ਕਰਨੇ, ਤੇ ਉਸ ਚੀਜ਼ 'ਚ ਸਫਲ ਹੋ ਚੁੱਕੇ ਆ। ਪਰ ਹੁਣ ਜਨਤਾ ਦੀਆਂ ਅੱਖਾਂ ਖੁੱਲੀਆਂ ਥੋੜੀਆਂ ਜੀਆਂ। ਮੈਂ ਤੁਹਾਨੂੰ ਆ ਮਲਕੀਤ ਰੌਣੀ ਦੀਆਂ ਵੀ ਚੋਰੀਆਂ ਦਾ ਜ਼ਿਕਰ ਕਰੂੰਗਾ। ਇਸ ਹੌਲੀ ਹੌਲੀ ਸਾਰੇ ਐਕਸਪੋਜ਼ ਕਰਨੇ ਆ, ਜਨਤਾ ਨੂੰ ਪਤਾ ਲੱਗ ਸਕੇ ਇਹਨਾਂ ਠੱਗਾਂ ਚੋਰਾਂ ਦਾ। ਸੋ ਵੀਰੋ, ਇਹਨਾਂ ਦੀਆਂ ਫਿਲਮਾਂ ਦੇਖਣੀਆਂ ਬੰਦ ਕਰੋ। ਇਹਨਾਂ ਨੇ ਇੱਕ ਇਹੋ ਜਿਹਾ ਕਬਜ਼ਾ ਕੀਤਾ ਹੋਇਆ ਸੀ ਕਿ ਨਵਾਂ ਟੈਲੈਂਟ ਆ ਹੀ ਨਹੀਂ ਸਕਿਆ। ਨਵੇਂ ਟੈਲੈਂਟ ਨੂੰ ਮੌਕਾ ਦਿਓ ਯਾਰ, ਬਹੁਤ ਨਵਾਂ ਟੈਲੈਂਟ ਹੈ ਯਾਰ, ਉਹ ਨਵੀਆਂ ਚੀਜ਼ਾਂ ਲੈ ਕੇ ਆਉਣਗੇ, ਲੋਕਾਂ ਨੂੰ ਨਵੀਆਂ ਚੀਜ਼ਾਂ ਦਾ ਪਤਾ ਲੱਗੂਗਾ, ਪੰਜਾਬ ਦਾ ਫਾਇਦਾ ਹੋਊਗਾ, ਪੰਜਾਬੀਅਤ ਦਾ ਫਾਇਦਾ ਹੋਊਗਾ। ਕਿਉਂਕਿ ਜਿਹੜੀ ਕੌਮ ਕੋਲੋਂ ਉਹਨਾਂ ਦਾ ਅਸਲੀ ਇਤਿਹਾਸ, ਅਸਲੀ ਵਿਰਸਾ ਲੁਕੋ ਲਿਆ ਜਾਵੇ, ਉਹ ਫਿਰ ਕੌਮ ਮਿਸਗਾਈਡ ਹੋ ਜਾਂਦੀ ਆ। ਇਹ DEV KHAROD ਖਰੂੜ ਸਾਰੇ ਇਹ ਸਭ ਖੱਚ ਲੋਕ ਆ, ਇਹਨਾਂ ਤੋਂ ਬਚੋ। ਇਹਨਾਂ ਨੇ ਪੰਜਾਬ ਤੇ ਪੰਜਾਬੀਅਤ ਨੂੰ ਵੇਚ ਕੇ ਪੈਸਾ ਕਮਾਇਆ ਆ, ਹੈ ਨਾ? ਇਹਨਾਂ ਨੇ ਪੰਜਾਬ ਪੰਜਾਬੀਅਤ ਨੂੰ ਨਿਖਾਰ ਕੇ ਪੈਸਾ ਨਹੀਂ ਕਮਾਇਆ। ਅਸੀਂ ਹੁਣ ਫਿਲਮ ਬਣਾਈ ਹੈ ਚਮਾਰ ਸਾਹਿਬ। ਅੱਜ ਹੀ ਅਸੀਂ ਗਏ ਸੀ ਡੇਰਾ ਬੱਲਾਂ, ਉਹ ਸਾਰੇ ਸੰਤ ਉਹਨਾਂ ਵੇਖੀ, ਬੜੇ ਖੁਸ਼ ਹੋਏ। ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਕਿਵੇਂ ਅਸੀਂ ਇੱਕ ਫਿਲਮ 'ਚ ਪਰੋ ਕੇ ਲੋਕਾਂ ਸਾਹਮਣੇ ਰੱਖਿਆ ਆ, ਸੱਚੀਆਂ ਗੱਲਾਂ ਦੱਸੀਆਂ ਆ। ਜਵਾਨੀ ਮਿਸਗਾਈਡ ਨਹੀਂ ਹੋਊਗੀ, ਜਵਾਨੀ ਸਿੱਧੇ ਰਾਹ ਪਾਊਗੀ। ਕਿਸੇ ਵੀ ਜਾਤ ਧਰਮ ਤੋਂ ਉੱਪਰ ਉੱਠ ਕੇ ਲੋਕ ਉਸ ਫਿਲਮ ਨੂੰ ਵੇਖਣਗੇ ਤੇ ਸਾਨੂੰ thanks ਕਹਿਣਗੇ, ਸਾਡਾ ਵੀ ਫਾਇਦਾ ਹੋਊਗਾ। ਯਕੀਨਨ ਜੀ ਗੱਲ, ਅਸੀਂ ਵੀ ਪੈਸੇ ਲਾਏ ਆ ਤੇ ਪੈਸੇ ਕਮਾਵਾਂਗੇ, ਪਰ ਕੁਝ ਗਲਤ ਕਰਕੇ ਨਹੀਂ। ਔਰ ਇਹ ਪੰਜਾਬੀ ਨਚਾਰਾਂ ਭੰਡਾਂ ਨੇ ਸਭ ਗਲਤ ਕਰਕੇ ਪੈਸੇ ਕਮਾਏ, ਪਰ ਹੌਲੀ ਹੌਲੀ ਇਹਨਾਂ ਨੂੰ ਭੁਗਤਣੇ ਵੀ ਪੈ ਰਹੇ। ਉਹ ਅਮਰਦੀਪ ਦੇ ਮੁੰਡੇ ਨੂੰ ਕਿੱਦਾਂ ਲੋਕ ਗਾਲਾਂ ਕੱਢਦੇ, ਜਦ ਕਿ ਮੁੰਡੇ ਦਾ ਕੋਈ ਦੋਸ਼ ਨਹੀਂ ਵਿਚਾਰੇ ਦਾ, ਹੈ ਨਾ?
ਦੋਸ਼ ਸਾਰਾ ਅਮਰਦੀਪ ਦਾ ਆ। ਕੀ ਕੀ ਇਹਨਾਂ ਦੀਆਂ ਕਹਾਣੀਆਂ ਜਦੋਂ ਸਾਹਮਣੇ ਆਉਣਗੀਆਂ, ਲੋਕ ਹਿੱਲਣਗੇ। ਸੋ ਵੀਰੋ, ਇਹਨਾਂ ਦਾ ਬਿਲਕੁਲ ਬਾਈਕਾਟ ਕਰੋ, ਟੋਟਲੀ ਬਾਈਕਾਟ ਕਰੋ ਯਾਰ। ਪੰਜ ਕੁਸ਼ਾਣ ਵੰਸ਼ ਤੋਂ ਲੈ ਕੇ ਹੁਣ ਤੱਕ ਦੇ ਪੰਜ ਹਜ਼ਾਰ ਸਾਲ ਦੇ ਇਤਿਹਾਸ ਵਿੱਚ ਪੰਜਾਬ ਦੀ ਔਰਤ ਨੇ ਪਹਿਲੀ ਵਾਰ ਜਿਸਮ ਵੇਚਿਆ। ਹੁਣ ਕਿਹੜੀ ਪੰਜਾਬ ਦੀ ਧੀ, ਉਹ ਸਾਡੀਆਂ ਧੀਆਂ ਭੈਣਾਂ ਸਾਰੀਆਂ ਯਾਰ, ਉਹ ਕਿਤੇ ਆਏ ਪਾਸਿਓਂ ਉਹ ਪਾਸਿਓਂ, ਕਿਹੜੀ ਲੜਕੀ ਕਹਿੰਦੀ ਕਿ ਮੈਨੂੰ ਆਪਣਾ ਜਿਸਮ ਵੇਚਣਾ ਪਵੇ? ਪਰ ਮਜਬੂਰ, ਮਜਬੂਰੀ। ਇੱਕ ਪੀੜ੍ਹੀ ਗੋਲੀਆਂ ਨਾਲ ਭੁੰਨੀ ਗਈ, ਇੱਕ ਪੀੜ੍ਹੀ ਸਮੈਕ ਖਾ ਗਈ, ਇੱਕ ਪੀੜ੍ਹੀ ਚਿੱਟਾ ਤੇ ਇੱਕ ਪੀੜ੍ਹੀ ਹੁਣ ਵਿਦੇਸ਼ਾਂ 'ਚ ਪੰਜਾਬ ਰਹਿਣਾ ਨਹੀਂ ਚਾਹੁੰਦੀ, ਵਿਦੇਸ਼ਾਂ 'ਚ ਮਜ਼ਦੂਰੀ ਲੱਭਦੀ ਫਿਰਦੀ ਆ। ਇਹਨਾਂ ਕੀ ਵਿਖਾਇਆ? ਦੱਸ ਦਿਓ ਕਿਹੜੀ ਚੀਜ਼ ਵਿਖਾਈ ਆ? ਹੈਂ? ਸਾਡੀ ਫਸਲਾਂ, ਮੈਂ ਚਾਲੀ ਸਾਲ ਪਹਿਲਾਂ ਵੀ ਇਹੋ ਹੀ ਸਭ ਵੇਹਨਾ ਹੁੰਦਾ ਹਾਂ, ਖੇਤੀ ਇਹੋ ਹੀ, ਟਰਾਲੇ ਭਰ ਭਰ ਕੇ ਮੰਡੀ ਢੇਰ ਲਾਓ, ਪੱਲੇ ਕੱਖ ਵੀ ਨਹੀਂ ਪੈਂਦਾ। ਅੱਜ ਵੀ ਉਹੋ ਹੀ ਟਰਾਲੇ ਭਰ ਭਰ ਕੇ ਮੰਡੀ ਢੇਰ ਲਾ ਦਿਓ ਝੋਨੇ ਦਾ, ਪੱਲੇ ਕੱਖ ਵੀ ਨਹੀਂ ਪੈਂਦਾ। ਜਿਹੜੀਆਂ ਫਿਲਮਾਂ ਆ, ਇਹ ਲੋਕਾਂ ਦੀ ਸਾਈਕੋਲੋਜੀ ਤੇ ਬਹੁਤ ਵੱਡਾ ਅਸਰ ਕਰਦੀਆਂ ਆ, ਪਰ ਉਹਦੇ ਵਾਸਤੇ ਗੁਰਦਾ ਚਾਹੀਦਾ ਚੰਗੀਆਂ ਫਿਲਮਾਂ ਬਣਾਉਣ ਵਾਸਤੇ। ਪਰ ਇਹ ਨਚਾਰ ਭਾਂਡੇ ਸਾਹਿਬ ਇਹ ਪੈਸਾ ਕਮਾ ਗਏ, ਪਰ ਇਹਨਾਂ ਕੁਛ ਨਹੀਂ ਪੰਜਾਬ ਤੇ ਪੰਜਾਬੀਅਤ ਨੂੰ ਦਿੱਤਾ। ਉਲਟਾ ਪੰਜਾਬ ਤੇ ਪੰਜਾਬੀਅਤ ਨੂੰ ਲੁੱਟ ਕੇ ਇਹਨਾਂ ਨੇ ਪੈਸਾ ਕਮਾਇਆ ਆ। ਵੀਰੋ, ਸਾਰਿਆਂ ਨੂੰ ਐਕਸਪੋਜ਼ ਕਰੂੰਗਾ, ਸਾਥ ਦਿਓ, ਵੀਡੀਓ ਆਪਣਾ ਸ਼ੇਅਰ ਕਰਿਆ ਕਰੋ। ਸਭ ਨੂੰ ਐਕਸਪੋਜ਼ ਕਰੂੰਗਾ, ਕੱਲੇ ਕੱਲੇ ਨੂੰ ਐਕਸਪੋਜ਼ ਕਰੂੰਗਾ। ਇਹਨਾਂ ਤੋਂ ਤੇ ਬੱਬੂ ਮਾਨ ਤੇ ਸਿੱਧੂ ਮੂਸੇਵਾਲਾ ਭਾਈ, ਉਹਨਾਂ ਨੇ ਦੋਵਾਂ ਨੇ ਫਿਲਮ ਬਣਾਈ ਸੀ। ਇੱਕ ਬਣਾਈ ਸੀ ਹਵਾਏਂ, ਬੱਬੂ ਮਾਨ ਨੇ ਬਣਾਈ ਸੀ, ਪੰਜਾਬ ਦਾ ਉਸ ਟਾਈਮ ਦੀ ਦਸ਼ਾ ਪੇਸ਼ ਕੀਤੀ ਸੀ। ਸਿੱਧੂ ਮੂਸੇਵਾਲੇ ਨੇ ਯੈਸ I am student ਬਣਾਈ ਸੀ, ਜੋ ਵਿਦੇਸ਼ਾਂ 'ਚ ਹੁੰਦਾ ਉਹ ਦਿਖਾਇਆ ਸੀ। ਭਾਈ, ਕਿੱਦਾਂ ਉਹਨਾਂ ਨੂੰ ਗਲਤ ਕਹਿ ਦਈਏ, ਹੈ ਨਾ? ਪਰ ਇਹ ਜਿੰਨੇ ਆ DEV DEV KHAROD ਜਿੰਨੇ ਜਾਂ ਐਮੀ ਉਮੀ ਜਿੰਨੇ ਆ, ਦਲਜੀਤ ਦਲਜੂਤ, ਇਹਨਾਂ ਨੇ ਕੀ ਵਿਖਾਇਆ ਪੰਜਾਬੀਆਂ ਨੂੰ? ਕੰਜਰ, ਨਚਾਰ, ਜੋਕਰ, ਹੈ ਘਟੀਆ ਟਾਈਪ ਦੀ ਕਮੇਡੀ ਤੇ ਲੋਕ ਇਹਨਾਂ ਲੁੱਟ ਕਿੰਨੀ ਕੀਤੀ, ਉਹ ਸਭ ਸਾਹਮਣੇ ਆ ਜਾਣਾ ਹੁਣ ਵੀਰੋ। ਸਭ ਸਭ ਕੱਲੇ ਕੱਲੇ ਦਾ ਸਾਹਮਣੇ ਆਊਗਾ ਵੀਰੋ। ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ। ਇੱਕ ਆਪਣੀ ਵੀਡੀਓ ਆਪਾਂ ਬਣਾਉਣ ਲੱਗੇ ਆ ਦਾਰਾ ਸਿੰਘ ਤੇ ਕਿ ਅਸਲੀ ਦਾਰਾ ਸਿੰਘ ਕੌਣ ਸੀ, ਜਰੂਰ ਉਹ ਵੀ ਵੀਡੀਓ ਵੇਖਿਓ। ਧੰਨਵਾਦ ਵੀਰੋ, ਧੰਨਵਾਦ, ਲਵ you. Video share ਕਰਿਓ ਆਪਣਾ।